ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਭ ਸੰਗਤ ਜੀ ਨੂੰ ਜੈ ਸਾਈਆਂ ਦੀ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਖਾਸ ਕਰਕੇ Sant Sai Lok darbar ਤੇ ਜਦੋਂ ਵੀ ਅਸੀਂ ਪਾਠ ਪੂਜਾ ਕਰਦੇ ਹਾਂ, ਕੀ ਉਹ ਬਾਬਾ ਜੀ ਮਨਜ਼ੂਰ ਵੀ ਕਰਦੇ ਹਨ? ਬਹੁਤ ਘੱਟ ਸੰਗਤ ਜੀ ਇਸ ਤਰ੍ਹਾਂ ਦੇ ਹੋਣਗੇ ਜਿਨ੍ਹਾਂ ਦਾ ਬਾਬਾ ਜੀ ਨਾਲ ਸਿੱਧਾ ਰਾਬਤਾ ਕਾਇਮ ਹੋਵੇਗਾ। ਜੇਕਰ ਕਿਸੇ ਦਾ ਬਾਬਾ ਜੀ ਨਾਲ ਸਿੱਧਾ ਰਾਬਤਾ ਕਾਇਮ ਵੀ ਹੋਵੇ, ਉਹ ਵੀ ਕਦੀ ਆਪਣੇ ਮੂੰਹੋਂ ਨਹੀਂ ਦੱਸੇਗਾ ਕਿ ਸਾਡਾ ਬਾਬਾ ਜੀ ਨਾਲ ਕਦੋਂ ਰਾਬਤਾ ਕਾਇਮ ਹੁੰਦਾ ਹੈ, ਬਾਬਾ ਜੀ ਕੀ ਕੀ ਦੱਸਦੇ ਹਨ। ਇਹ ਸਭ ਕੁਝ ਗੁਪਤ ਹੀ ਰੱਖਿਆ ਜਾਂਦਾ ਹੈ, ਪਰ ਉਹ ਬਾਬਾ ਜੀ ਨਾਲ ਕਿਸੇ ਨਾ ਕਿਸੇ ਤਰੀਕੇ ਰਾਬਤਾ ਕਾਇਮ ਕਰਕੇ ਸ਼ਾਇਦ ਜਾਣ ਵੀ ਲੈਂਦੇ ਹੋਣਗੇ ਕਿ ਉਹਨਾਂ ਦੀ ਪੂਜਾ ਸਵੀਕਾਰ ਹੁੰਦੀ ਹੈ ਜਾਂ ਨਹੀਂ। ਪਰ ਬਾਕੀ ਸੰਗਤ ਜੀ ਕਿਵੇਂ ਪਤਾ ਕਰਨ ਕਿ ਸਾਡੇ ਵੱਲੋਂ ਕੀਤਾ ਗਿਆ ਪਾਠ ਪੂਜਾ ਬਾਬਾ ਜੀ ਸਵੀਕਾਰ ਵੀ ਕਰਦੇ ਹਨ ਜਾਂ ਨਹੀਂ? ਇਸ ਵਿਸ਼ੇ ਤੇ ਅਸੀਂ ਕੁਝ ਖਾਸ ਸੰਕੇਤ ਦੱਸਦੇ ਹਾਂ, ਜਿਸ ਨਾਲ ਤੁਹਾਨੂੰ ਪਤਾ ਲੱਗ ਸਕਦਾ ਹੈ ਕਿ ਤੁਹਾਡੀ ਪੂਜਾ ਸਵੀਕਾਰ ਵੀ ਕੀਤੀ ਜਾ ਰਹੀ ਹੈ ਜਾਂ ਨਹੀਂ। ਇਹ ਸਭ ਕੁਝ ਜਾਣਨ ਲਈ ਜੁੜੇ ਰਹੀਏ madharmultimedia ਦੇ ਨਾਲ। ਅੱਜ ਵੀ ਜੋ ਨਵੀਂ ਸੰਗਤ ਜੀ ਇਸ ਚੈਨਲ ਤੇ ਹਾਜ਼ਰੀ ਭਰਦੀ ਪਈ ਹੈ, ਉਹਨਾਂ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ madharmultimedia ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਅਤੇ ਨਾਲ ਹੀ ਬੈਲ ਆਈਕਨ ਜ਼ਰੂਰ ਦਬਾਉਣਾ, ਤਾਂ ਕਿ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਤੱਕ ਤੁਰੰਤ ਪਹੁੰਚ ਸਕੇ। ਸੰਗਤ ਜੀ, ਤੁਹਾਡੇ ਵੱਲੋਂ ਕੀਤੀ ਗਈ ਬਾਬਾ ਜੀ ਦੀ ਪੂਜਾ ਮਨਜ਼ੂਰ ਹੁੰਦੀ ਹੈ ਜਾਂ ਨਹੀਂ, ਇਸ ਦਾ ਸਭ ਤੋਂ ਪਹਿਲਾ ਸੰਕੇਤ ਹੈ ਕਿ ਜਦੋਂ ਤੁਸੀਂ ਆਸਣ ਲਗਾ ਕੇ ਪੂਜਾ ਪਾਠ ਕਰਦੇ ਹੋ, ਪੂਜਾ ਪਾਠ ਜਦੋਂ ਸਮਾਪਤ ਹੁੰਦਾ ਹੈ ਤਾਂ ਜੇਕਰ ਤੁਹਾਨੂੰ ਅੱਚੋ ਆਣੀ ਲੱਗੇ ਕਿ ਫਟਾਫਟ ਆਸਣ ਤੋਂ ਉੱਠ ਜਾਈਏ, ਤਾਂ ਸਮਝੋ ਕੋਈ ਗੜਬੜ ਹੈ, ਤੁਹਾਡੇ ਤੋਂ ਕੋਈ ਨਾ ਕੋਈ ਤਾਂ ਗਲਤੀ ਜ਼ਰੂਰ ਹੋਈ ਹੈ। ਜੇਕਰ ਪੂਜਾ ਪਾਠ ਸਮਾਪਤ ਹੋਣ ਤੋਂ ਬਾਅਦ ਵੀ ਤੁਹਾਡਾ ਮਨ ਕਰੇ ਕਿ ਅਜੇ ਥੋੜ੍ਹਾ ਆਸਣ ਤੇ ਹੋਰ ਬੈਠ ਲਿਆ ਜਾਵੇ ਅਤੇ ਆਸਣ ਤੋਂ ਉੱਠਣ ਨੂੰ ਤੁਹਾਡਾ ਦਿਲ ਨਾ ਕਰੇ, ਤਾਂ ਸਮਝੋ ਤੁਹਾਡੀ ਪੂਜਾ ਪਾਠ ਬਾਬਾ ਜੀ ਮਨਜ਼ੂਰ ਕਰ ਰਹੇ ਹਨ। ਜੇਕਰ ਦੂਸਰੇ ਸੰਕੇਤ ਦੀ ਗੱਲ ਕਰੀਏ ਤਾਂ ਉਹ ਇਸ ਤਰ੍ਹਾਂ ਹੈ ਕਿ ਪੂਜਾ ਪਾਠ ਸਮਾਪਤ ਹੋਣ ਤੋਂ ਬਾਅਦ ਤੁਹਾਡਾ ਧਿਆਨ ਜਗਮਗ ਕਰਦੀ ਜੋਤ ਤੇ ਜਾ ਟਿਕਦਾ ਹੈ ਅਤੇ ਉੱਥੋਂ ਤੁਹਾਡਾ ਧਿਆਨ ਹੋਰ ਕਿਸੇ ਪਾਸੇ ਚਾਹੁੰਦੇ ਹੋਏ ਵੀ ਨਹੀਂ ਜਾ ਰਿਹਾ, ਤਾਂ ਸਮਝੋ ਬਾਬਾ ਜੀ ਨੇ ਤੁਹਾਡੇ ਵੱਲੋਂ ਕੀਤੀ ਗਈ ਪੂਜਾ ਪਾਠ ਸਵੀਕਾਰ ਕਰ ਲਈ ਹੈ। ਇਹ ਇੱਕ ਬਹੁਤ ਹੀ ਵੱਡਾ ਸੰਕੇਤ ਹੈ। ਜਿਸ ਨੂੰ ਇਹ ਸੰਕੇਤ ਮਿਲੇ, ਉਹ ਸਮਝ ਲਵੇ ਕਿ ਆਪਣੀ ਮੰਜ਼ਲ ਦੀ ਤਰਫ ਉਹ ਬਿਲਕੁਲ ਸਿੱਧਾ ਜਾ ਰਿਹਾ ਹੈ। ਤੀਸਰਾ ਸੰਕੇਤ ਇਹ ਹੈ, ਜੇਕਰ ਪੂਜਾ ਪਾਠ ਕਰਦੇ ਸਮੇਂ ਤਰ੍ਹਾਂ ਤਰ੍ਹਾਂ ਦੇ ਤੁਸੀਂ ਪਰਫਿਊਮ ਜਾਂ ਸਮੱਗਰੀ ਵਰਤਦੇ ਹੋ, ਇਸ ਦੇ ਬਾਵਜੂਦ ਵੀ ਪੂਜਾ ਸਮਾਪਤ ਹੁੰਦਿਆਂ ਹੀ ਗੰਦੀ ਵਾਸ਼ਨਾ ਆਉਣ ਲੱਗੇ, ਤਾਂ ਇਹ ਇੱਕ ਬਹੁਤ ਹੀ ਵੱਡਾ ਖਤਰਨਾਕ ਸੰਕੇਤ ਹੈ। ਇਹ ਸੰਕੇਤ ਦਰਸਾਉਂਦਾ ਹੈ ਕਿ ਤੁਹਾਡੇ ਆਸ-ਪਾਸ ਕੋਈ ਨਕਾਰਾਤਮਕ ਸ਼ਕਤੀ ਹੈ, ਜਿਸ ਕਰਕੇ ਤੁਹਾਡੇ ਵੱਲੋਂ ਕੀਤਾ ਗਿਆ ਪੂਜਾ ਪਾਠ ਅਖੰਡਿਤ ਹੋ ਚੁੱਕਾ ਹੈ। ਸੰਗਤ ਜੀ, ਜੇਕਰ ਪੂਜਾ ਪਾਠ ਸਮਾਪਤ ਹੋਣ ਤੋਂ ਘੰਟਿਆਂ ਬੱਧੀ ਵੀ ਉੱਥੋਂ ਮਨ ਨੂੰ ਮੋਹਣ ਵਾਲੀ ਸ਼ੁੱਧ ਵਾਸ਼ਨਾ ਆਉਂਦੀ ਰਹਿੰਦੀ ਹੈ ਅਤੇ ਦੂਸਰਾ ਤੁਹਾਡਾ ਮਨ ਮੱਲੋ ਮੱਲੀ ਹੱਸਣ ਨੂੰ ਕਰੀ ਜਾਂਦਾ ਹੈ, ਤਾਂ ਸਮਝੋ ਤੁਹਾਡੇ ਵੱਲੋਂ ਕੀਤੀ ਗਈ ਪੂਜਾ ਪਾਠ ਬਾਬਾ ਜੀ ਨੇ ਸਵੀਕਾਰ ਕਰ ਲਈ ਹੈ। ਸੰਗਤ ਜੀ, ਤੁਹਾਡੇ ਵੱਲੋਂ ਕੀਤੀ ਗਈ ਬਾਬਾ ਜੀ ਦੀ ਪਾਠ ਪੂਜਾ ਸਵੀਕਾਰ ਹੁੰਦੀ ਹੈ ਜਾਂ ਨਹੀਂ, ਇਸ ਦੇ ਸੰਕੇਤ ਤਾਂ ਅਨੇਕਾਂ ਹੀ ਹਨ, ਪਰ ਉਹਨਾਂ ਵਿੱਚੋਂ ਜੋ ਖਾਸ ਤੇ ਅਹਿਮ ਸੀ, ਉਹ ਅਸੀਂ ਆਪ ਜੀ ਨਾਲ ਸਾਂਝੇ ਕਰ ਦਿੱਤੇ ਹਨ। ਜੇਕਰ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਬਾਕਸ ਵਿੱਚ ਜੈ ਸੰਤ ਸਾਈਂ ਲੋਕ ਜੀ ਲਿਖਣਾ ਨਾ ਭੁੱਲਣਾ। ਧੰਨਵਾਦ। ਜੈਕਾਰਾ ਸੰਤ ਸਾਈਂ ਲੋਕ ਜੀ ਦਾ, ਬੋਲ ਸੱਚੇ ਦਰਬਾਰ ਦੀ ਜੈ।